ਗੁਰਦਾਸਪੁਰ ਦੇ ਪਿੰਡ ਭਾਗੋ ਕਾਵਾਂ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਵਾਪਰੀ ਹੈ ਜੀ ਹਾਂ ਤੁਹਾਨੂੰ ਦੱਸਿਏ ਕਿ ਲੋਕਾਂ ਵੱਲੋਂ ਬਣਾਏ ਜਾ ਰਹੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਪੰਨ ਤੋੜ ਕਰਕੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਇਸ ਸਬੰਧੀ ਜਦੋਂ ਲੋਕਾਂ ਨੂੰ ਪਤਾ ਲੱਗਾ ਤਾਂ ਲੋਕਾਂ ਨੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਜਮ ਕੇ ਨਾਰਾਬਾਜ਼ੀ ਕੀਤੀ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਗੱਲਬਾਤ ਕਰਦੇ ਆ ਉੱਧਰ ਲੋਕਾਂ ਨੇ ਦੱਸਿਆ ਕਿ ਪਿੰਡ ਵਾਸੀਆਂ ਵੱਲੋਂ ਪਿੰਡ ਚ ਹੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਇੱਕ ਛੋਟੇ ਜਿਹੇ ਕਮਰੇ 'ਚ ਮਹਾਰਾਜ ਜੀ ਦੀ ਤਸਵੀਰ ਕੁਝ ਧਾਰਮਿਕ ਪੋਸਟਰ ਤੇ ਸਮਾਨ ਰੱਖਿਆ ਹੋਇਆ ਸੀ। ਬੀਤੀ ਰਾਤ ਕੁਝ ਨੌਜਵਾਨ ਮੰਦਿਰ ਦੇ ਵਿੱਚ ਜਦੋਂ ਕੰਮ ਕਰਕੇ ਗਏ ਸਨ ਪਰ ਜਦੋਂ ਉਹਨਾਂ ਨੇ ਸਵੇਰੇ ਮੰਦਿਰ ਦੇ ਵਿੱਚ ਜੋਤ ਜਗਾਉਣ ਦੇ ਲਈ ਪਹੁੰਚ ਕੀਤੀ ਤਾਂ ਵੇਖਿਆ ਕਿ ਕਮਰੇ ਦਾ ਤਾਲਾ ਟੁੱਟਾ ਹੋਇਆ ਸੀ। ਅੰਦਰ ਰੱਖੀਆਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ ਤਸਵੀਰਾਂ ਦੀ ਬੇਅਦਬੀ ਕੀਤੀ ਹੋਈ ਸੀ ਜਿਸ ਕਾਰਨ ਸਮੂਹ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਦੂਜੇ ਪਾਸੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸੰਦਰ ਪੁਲਿਸ ਸਟੇਸ਼ਨ ਦੇ ਇੰਚਾਰਜ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲਿਆ ਜਿਹੜਾ ਘਟਨਾ ਸਥਾਨ ਦਾ ਜਾਇਜ਼ਾ ਲੈ ਕੇ ਲੋਕਾਂ ਦੇ ਬਿਆਨ ਜੋ ਨੇ ਉਹ ਦਰਜ ਕੀਤੇ ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਸ਼ਰਾਬਤੀ ਅੰਸਰਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਤੁਹਾਡੇ ਨੌਜਵਾਨ ਜਿਹੜੇ ਮੁੰਡੇ ਨੇ ਤੇ ਇੱਕ ਸਾਡੀ ਆਪਣੇ ਜਨਨੀ ਬੀਵੀ ਇੱਥੇ ਜੋ ਜਗ੍ਹਾ ਆਈ ਤੇ ਜਦੋਂ ਉਹਨਾਂ ਨੇ ਦੇਖਿਆ ਆਣ ਕੇ ਤੇ ਫੋਟੋਆਂ ਜਿਹੜੀਆਂ ਸੀ ਨਾ ਉਹ ਤੋਂ ਦੁੱਧ ਛਿੱਲ ਰੀਆਂ ਪਈਆਂ ਸੀਗਾ ਤੇ ਸਾਡਾ ਜਿਹੜਾ ਆਪਣੇ ਬੋਰਡ ਲਾਇਆ ਗੁਰੂ ਰਵੀਦਾਸ ਗੁਰਦੁਆਰਾ ਉਹਦਾ ਬੋਰਡ ਵੀ ਪਾਟਾ ਹੋਆ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਲਾਇਆ ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਸੀਗਾ ਬੈਨਰ ਗੁਰੂਆਂ ਦਾ ਮਤਲਬ ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ-ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ ਤੇ ਮੇਰਾ ਮਤਲਬ ਕਹਿੰਦਾ ਵੀ ਸਾਡੇ ਗੁਰੂਆਂ ਦੀ ਜਿਹੜੀ ਆ ਬਹੁਤ ਬੇਅੱਭੀ ਹੋਈ ਆ ਕਿਉਂਕਿ ਜੇ ਕੋਈ ਗੱਲਬਾਤ ਇਹਨਾਂ ਦੀ ਹੈ ਤੇ ਉਹ ਮਤਲਬ ਵੀ ਇਨਸਾਨਾ ਨਾ ਕਰਨ ਜਾਂ ਸਾਡੇ ਨਾਲ ਗੱਲਬਾਤ ਸਾਡੇ ਨਾਲ ਕਰਨ ਪਰ ਇੱਕੋ ਗੁਰੂਆਂ ਨਾਲ ਮਤਲਬ ਇਹਨਾਂ ਨੇ ਬੇਅਫਦੀ ਕੀਤੀ ਆ ਮਤਲਬ ਇਹਦੇ ਬਹੁਤ ਨਿੰਦਣਯੋਗ ਆ ਤੇ ਉਹਦੇ ਸ਼ਬਦ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਹੀ ਬੁਲਾਇਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਮਤਲਬ ਮਤਲਬ ਕਾਰਵਾਈ ਕਰ ਰਿਹਾ ਵਾ ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ 2 ਮਹੀਨੇ ਪਹਿਲਾਂ ਹੀ ਇਹ ਮੁੱਦਾ ਜਿਹੜਾ ਵਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸ਼ਮੁੱਦੇ ਨੂੰ ਮਤਲਬ ਹੀ ਜਿਹੜਾ ਵਾ ਜਲਦੀ ਤੋਂ ਜਲਦੀ ਇਹਦਾ ਪੁਲਿਸ ਕੰਪਲੀਟ ਕੀਤੀ ਤੁਸੀਂ ਅਸੀਂ ਕੰਪਲੇਟ ਕੀਤੀ ਆ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬਾਕੀ ਆਪਾਂ ਹੋਰ ਵੀ ਮਤਲਬ ਜਥੇਵੰਦੀਆਂ ਨੂੰ ਮਤਲਬ ਪੁਲਿਸ ਆਈ ਤੁਹਾਡੇ ਕੋਲ ਹਾਂਜੀ ਪੁਲਿਸ ਆਈ ਸਾਰੇ ਪੁਲਿਸ ਨੇ ਮਤਲਬ ਵੀ ਬੜੇ ਧਿਆਨ ਦੇ ਨਾਲ ਸੰਜੀਦਾ ਢੰਗ ਦੇ ਨਾਲ ਇਸ ਮਸਲੇ ਨੂੰ ਮਤਲਬ ਦੇਖਿਆ ਔਰ ਮਤਲਬ ਹੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਪ੍ਰਸ਼ਾਸਨ ਜਿਹੜਾ ਵਾ ਇਸ ਮਸਲੇ ਨੂੰ ਚੰਗੇ ਵਧੀਆ ਢੰਗ ਦੇ ਨਾਲ ਜਿਹੜਾ ਸ਼ੁਰਜਾਨ ਦੇ ਵਿੱਚ ਕਾਂਜਬ ਹੋਏਗਾ ਸਾਨੂੰ ਪੂਰੀ ਆਸ ਕੀ ਮੰਗ ਕਰਦੇ ਸੀ ਅਸੀਂ ਇਹੋ ਮੰਗ ਕਰਦੇ ਆ ਵੀ ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇ ਕਿਉਂਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਗਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਬੇਅਦਬੀ ਆ ਉਹ ਨਾ ਹੋਵੇ ਗੱਲ ਭਾਜੀ ਅਸੀਂ ਇਨਾਂ ਤੇ ਗੁਰੂ ਘਰ ਮੰਦਰ ਬਣਾਉਂਦੇ ਆ ਗੁਰਦੁਆਰਾ ਬਣਾਉਂਦੇ ਆ ਗੁਰੂ ਸਾਹਿਬ ਤੇ ਦਾਇਆਂ ਹੀ 2 ਤੇ 3 ਮਹੀਨੇ ਹੋ ਗਿਆ ਕੰਮ ਲੱਗਾ ਦਾ ਤੇ ਕਦੀ ਕੋਈ ਅਚਨ ਪੈ ਜਾਂਦੀ ਕਦੀ ਕੋਈ ਪੈ ਜਾਂਦੀ ਆ ਅੱਜ ਸਾਡੇ ਬੱਚੇ ਰਾਤੀ 10 ਵਜੇ ਇੱਥੋਂ ਗਏ ਨੇ ਸਾਰੇ ਪਰਿਵਾਰ ਆਪਣੇ ਜਿੰਨੇ ਬੱਚੇ ਹੈਗੇ ਬੰਦੇ ਖਲੋਂਦੇ ਆਣ ਕੇ ਸਾਮੀ ਪਤਾ ਨਹੀਂ 2 ਵਜੇ 3 ਵਜੇ ਕਿਦੋਂ ਕਿਸ ਨੇ ਆ ਕਰਾ ਕੀਤਾ ਸਾਡਾ ਬਾਹਰ ਦਾ ਪੋਸਟ ਵੀ ਪਾੜ ਦਿੱਤਾ ਅੰਦਰ ਵੀ ਤਾਲਾ ਤੋੜ ਕੇ ਤੇ ਬਹੁਤ ਸਭ ਕੁਝ ਖਲਾ ਖਲੋਰਾ ਪਾ ਦਿੱਤਾ ਤੇ ਅਸੀਂ ਸਵੇਰੇ ਆਣ ਕੇ ਜੋ ਜਗਾਨ ਲੱਗੇ ਆਣ ਕੇ ਦੇਖਿਆ ਆ ਤੇ ਤਿੰਨ ਚਾਰ ਕਾਰਨ ਜਿਹੜੇ ਸਾਡੇ ਨਾਲ ਲਾਗਤ ਬਾਜੀ ਲੱਗਦੀ ਹੈ ਸਾਨੂੰ ਉਹਨਾਂ ਤੇ ਸ਼ੱਕ ਹੈ ਹਨ ਹੋਰ ਕਿਸੇ ਦੇ ਸ਼ੱਕ ਨਹੀਂ ਹੈਗਾ ਸਾਨੂੰ ਜਦੋਂ ਇਹ ਆਨੇ ਮਾੜਾ ਚੰਗਾ ਬੋਲਦੇ ਨੇ ਜਿਵੇਂ 사ਸਾਂ ਕਰਨੇ ਆ ਜਾਂ ਗੁਰੂ ਕਾ ਸੁਪਾਈ ਸੁਪਈ ਕਰਨੇ ਆਣ ਕੇ ਉਹਦੇ ਕਾਰਨ ਸਾਡੇ ਨਾਲ ਕਰਦੇ ਜਿਹਦੇ ਬੋਲਦੇ ਕਦੀ ਕਹਿੰਦੇ ਸਾਨੂੰ ਪੀਪਾ ਲਿਆ ਕੇ ਖੜੇ ਦਾ ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆਉ ਹੋਣਾ ਆ ਜੋ ਹੋਣਾ ਤੇ ਇਸ ਕਰਕੇ ਕਹਿੰਦੇ ਸਾਡੇ ਗੁਰੂ ਜੀ ਸਾਡੇ ਜਾਤ ਨੂੰ ਮਾੜਾ ਬੋਲਦੇ ਜਿਹਦੇ ਬੋਲਦੇ ਨੇ ਤੇ ਸਾਡੇ ਗੁਰੂ ਇੰਨੀ ਕਾਰਵਾਈ ਕੀਤੀ ਜਾਇ ਜਿਹੜਾ ਸਖਤ ਸਖਤੀ ਨਾ ਪੁਲਿਸ ਆਈ ਸੀ ਤੁਹਾਡੇ ਕੋ ਕੰਪਲੇਟ ਕੀਤੀ ਸੀ ਹਾਂਜੀ ਪੁਲਿਸ ਆਈ ਸੀ ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਝ ਦੇਖਿਆ ਸਾਡੇ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਕੀ ਸ਼ਵਾਸਨ ਦਵਾ ਗਏ ਆ ਉਹ ਹੁਣ ਦੇਖੋ ਅਜੇ ਤੇ ਕਿਤੇ ਜਿਨ੍ਹਾਂ ਦੇ ਸ਼ੱਕ ਆ ਸਾਨੂੰ ਉਧਰ ਗੇਜ਼ ਦੇਣਾ ਅਜੇ ਇੱਥੇ ਹੀ ਆ ਕੀ ਮੰਗ ਕਰਦੇ ਹੋ ਹਾਂ ਸਾਰਾ ਹੀ ਮੰਗ ਕਰਦੇ ਆ ਸਾਡੀ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਏ ਇਹਦੇ ਉੱਤੇ ਸਾਡੇ ਅੱਗੇ ਤੋਂ ਲਾ ਕੇ ਸਾਡੇ ਨਾਲ ਕੋਈ ਪੰਗਾ ਨਾ ਪਾਣ ਚੰਗਾ ਨਾ ਮਾੜਾ ਚੰਗਾ ਨਾ ਬੋਲੇ ਨਾ ਹੀ ਭੇਜੇ ਇਹਦੇ ਤੇ ਸਖਤ ਤੋਂ ਸਖਤ ਸਜ਼ਾ ਕਾਰਵਾਈ ਕਰਨੀ ਚਾਹੀਦੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ